ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਅਮਰਦੀਪ ਸਿੰਘ, ਪਿੰਡ ਗੁਲਾਬਗੜ੍ਹ, ਜ਼ਿਲ੍ਹਾ ਬਠਿੰਡਾ। ਇਹ ਮੇਰੇ ਡੈਡੀ ਜੀ ਆ, ਜਿਸ ਇਹਨਾਂ ਦੀ ਕੰਡੀਸ਼ਨ ਬਹੁਤ ਜ਼ਿਆਦਾ ਡਾਊਨ ਸੀ ਜਦੋਂ ਅਸੀਂ ਹਸਪੀਟਲ ਆਏ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਪ੍ਰੋਪਰ ਢੰਗ ਨਾਲ ਇਹਨਾਂ ਨੂੰ ਹੈਂਡਲ ਕੀਤਾ। ਉਸ ਇਹਨਾਂ ਦਾ ਜਿਹੜਾ ਬੀਪੀ ਸੀਗਾ ਪੱਚੀ ਪੰਤਾਲੀ ਸੀ, ਇਨਫੈਕਸ਼ਨ ਬਹੁਤ ਜ਼ਿਆਦਾ ਸੀ, ਕਿਡਨੀ ਦੇ ਵਿੱਚ ਸਟੋਨ ਨੇ ਸੈਂਤੀ ਐਮਐਮ ਤੇ ਪੈਂਤੀ ਐਮਐਮ। ਉਸ ਤੋਂ ਬਾਅਦ ਡਾਕਟਰ ਸਾਹਿਬ ਨੇ ਆਪਣਾ ਟ੍ਰੀਟਮੈਂਟ ਸਟਾਰਟ ਕੀਤਾ। ਨੈਕਸਟ ਡੇ ਡਾਕਟਰ ਸਾਹਿਬ ਨੇ ਕਿਡਨੀ ਦੇ ਵਿੱਚ ਦੋ ਸਟੰਟ ਪਾਏ ਨੇ, ਲੈਫਟ ਔਰ ਰਾਈਟ। ਨੈਕਸਟ ਡੇ ਸਟੰਟ ਪਾਉਣ ਤੋਂ ਬਾਅਦ ਮੇਰੇ ਪਿਤਾ ਜੀ ਬਿਲਕੁਲ ਸਟੇਬਲ ਨੇ। ਮੈਡਮ ਏਕਤਾ ਨਰੇਸ਼ ਕੁਮਾਰ, ਗਣਪਤੀ ਹਸਪੀਟਲ ਬਠਿੰਡਾ, ਇਹਨਾਂ ਨੇ ਬਹੁਤ ਰੇਅਰ ਕੇਸ ਸੀ ਸਾਡਾ, ਇਸ ਨੂੰ ਹੈਂਡਲ ਕੀਤਾ। ਹਸਪੀਟਲ ਦਾ ਸਟਾਫ ਆ ਜਿਹੜਾ ਬਹੁਤ ਵਧੀਆ, ਵੈਲ ਐਂਡ ਗੁੱਡ ਆ। ਡਾਕਟਰ ਸਾਹਿਬ ਬਹੁਤ ਵਧੀਆ ਢੰਗ ਨਾਲ ਸਾਨੂੰ ਹੈਂਡਲ ਕਰ ਰਹੇ ਨੇ ਔਰ ਮੈਡੀਕਲ ਵਾਲੇ ਵੀ ਬਹੁਤ ਵਧੀਆ ਸਾਡੀ ਸਪੋਰਟ ਕਰ ਰਹੇ ਨੇ ਨਾਲ ਨਾਲ। ਸਾਨੂੰ ਕਿਸੇ ਤਰ੍ਹਾਂ ਦੀ ਇੱਥੇ ਕੋਈ ਦਿੱਕਤ ਪਰੇਸ਼ਾਨੀ ਨਹੀਂ ਹੈ। ਅਸੀਂ ਬਿਲਕੁਲ ਸਹੀ ਹੋ ਕੇ, ਇਨਫੈਕਸ਼ਨ ਬਿਲਕੁਲ ਘੱਟ ਆ, ਅਸੀਂ ਬਿਲਕੁਲ ਠੀਕ ਹੋ ਕੇ ਇੱਥੋਂ ਡਿਸਚਾਰਜ ਹੋ ਕੇ ਜਾ ਰਹੇ ਹਾਂ। ਸਾਡਾ ਪੇਸ਼ੈਂਟ ਬਿਲਕੁਲ ਸਟੇਬਲ ਆ। ਅਸੀਂ ਇਹੀ ਕਹਿਣਾ ਚਾਹੁੰਦੇ ਹਾਂ, ਜੇ ਕਿਸੇ ਨੇ ਵੀ ਆਪਣਾ ਕੋਈ ਵੀ ਇਲਾਜ ਕਰਵਾਉਣਾ ਤਾਂ ਇੱਥੋਂ ਕਰਵਾਓ। ਜਿਸ ਸਮੇਂ ਅਸੀਂ ਆਏ ਸੀ, ਉਸ ਸਮੇਂ ਸਾਡੀ ਕੰਡੀਸ਼ਨ ਬਿਲਕੁਲ ਜ਼ੀਰੋ ਸੀਗੀ। ਅੱਜ ਅਸੀਂ ਸੌ ਦਾ ਸੌ ਸਹੀ ਹੋ ਕੇ ਜਾ ਰਹੇ ਹਾਂ।